ਹੁੰਦਾ ਜਾ ਰਿਹਾ, ਲੱਗ ਰਿਹਾ ਕਿ ਹੁਣ ਹੋਰ ਚੁਣਾਵਾਂ ਦੇ ਵਿੱਚ ਅਲੱਗ ਜਿਹੜਾ ਰੁਝਾਨ ਦੇਖਣ ਨੂੰ ਮਿਲ ਰਿਹਾ।
ਗੱਲ ਇਹ ਹੈ ਜੀ, ਪਹਿਲਾਂ ਤਾਂ ਮੈਂ ਸਾਰੇ ਚੈਨਲਾਂ ਦੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਬੁਲਾਉਂਦਾ ਔਰ ਮੈਨੂੰ ਬਹੁਤ ਪਿਆਰ ਮਿਲ ਰਿਹਾ ਸਾਰੇ ਪਾਸੋਂ। ਸਾਡਾ ਪਰਿਵਾਰ ਵੀ ਦੇਖੋ, ਸਾਡੇ ਮਾਨਯੋਗ ਮੰਤਰੀ ਜੀ, ਸਾਡੇ ਚੇਅਰਮੈਨ ਸਾਹਿਬ ਸਾਰੇ ਇੱਥੇ ਆਏ ਹੈ, ਸਾਡੇ ਸਾਰੇ ਕਾਉਂਸਲਰ ਭਰਾ, ਮੇਰੀ ਫੈਮਿਲੀ, ਮੇਰੇ ਫਰੈਂਡਸ, ਬਹੁਤ ਮੈਨੂੰ ਪਿਆਰ ਮਿਲ ਰਿਹਾ ਔਰ ਸਾਥ ਮਿਲ ਰਿਹਾ। ਮੈਂ ਸਭ ਦਾ ਸ਼ੁਕਰਗੁਜ਼ਾਰ ਹਾਂ, ਸਾਰੇ ਲੁਧਿਆਣਾ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ ਜਿੰਨਾ ਉਹ ਪਿਆਰ ਦੇ ਰਹੇ ਆ ਔਰ ਹੁਲਾਰਾ ਮੈਨੂੰ ਮਿਲ ਰਿਹਾ। ਅੱਜ ਆਈ ਪੀ ਐਲ ਦਾ ਫਾਈਨਲ ਸੀ, ਫਿਰ ਵੀ ਤੁਸੀਂ ਦੇਖਿਆ ਹੋਣਾ ਕਿ ਸਾਰਾ ਹਾਊਸਫੁੱਲ ਸੀ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਸਭ ਠੀਕ ਚੱਲ ਰਿਹਾ।
ਸਰ, ਰੋਡ ਸ਼ੋਅ ਦੇ ਮਾਧਿਅਮ ਰਾਹੀਂ ਹੁਣ ਲੋਕਾਂ ਦੇ ਵਿੱਚ ਵਿਚਰਨਾ ਸ਼ੁਰੂ ਕੀਤਾ ਹੈ। ਰੋਡ ਸ਼ੋਅ ਦੇ ਵਿੱਚ ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ?
ਬਹੁਤ ਜ਼ਿਆਦਾ ਜੀ, ਉਹਨੂੰ ਰੋਡ ਸ਼ੋਅ ਨਹੀਂ ਕਵਾਂਗੇ, ਉਹ ਹੈਗੀ ਹੈ ਸਾਡੀ ਪਦ ਯਾਤਰਾ।
ਪਰ ਯਾਰ
ਉਹ ਉਹ ਕਰੀਦੀ ਹੈ ਰੋਜ਼ ਔਰ ਚੰਗਾ ਲੱਗਦਾ ਜਦੋਂ ਲੋਕਾਂ ਨੂੰ ਕੋਲ ਜਾਈਦਾ, ਮਾਰਕੀਟਾਂ 'ਚੋਂ, ਘਰਾਂ 'ਚੋਂ ਨਿਕਲੀਦਾ, ਲੋਕਾਂ ਨੂੰ ਮਿਲਦੇ ਹਾਂ। ਹਾਂਜੀ।
ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ?
ਲਗਾਤਾਰ ਮੀਟਿੰਗ ਦਾ ਸਿਲਸਿਲਾ ਜਾਰੀ ਹੈ, ਸੰਜੀਵ ਅਰੋੜਾ ਨੂੰ ਭਰਵਾਂ ਲੋਕਾਂ ਦਾ ਪਿਆਰ ਮਿਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸੰਜੀਵ ਅਰੋੜਾ ਜੀ ਨੂੰ ਆਪਾਂ ਕੰਮਾਂ ਦੇ ਆਧਾਰ ਤੇ ਹੀ ਦੇਖਣਾ, ਕੰਮਾਂ ਦੇ ਆਧਾਰ ਤੇ ਹੀ ਵੋਟ ਪਾ ਦਿਓ। ਸਾਨੂੰ ਤਾਂ ਵਾਰਡ ਇੰਚਾਰਜ ਕੌਂਸਲਰਾਂ ਨੂੰ ਇਦਾਂ ਲੱਗ ਰਿਹਾ ਜਿਵੇਂ ਅਸੀਂ ਕੋਈ ਸੁਪਨਾ ਵੇਖ ਰਹੇ ਹਾਂ। ਕੋਈ ਕੰਮ ਨਹੀਂ ਛੱਡਿਆ ਉਹਨਾਂ ਨੇ, ਸੀਵਰੇਜ ਹੋਵੇ, ਸੜਕਾਂ ਹੋਣ, ਪਾਰਕ ਹੋਣ, ਦੇਖੋ ਏਅਰਪੋਰਟ ਵਰਗੇ ਕੰਮ, ਇਹੋ ਜਿਹੇ ਕੰਮ ਜਿਹੜੇ ਅਸੀਂ ਵੀਹ ਵੀਹ ਤੀਹ ਤੀਹ ਸਾਲ ਤੋਂ ਪੰਜਾਬੀ ਸੋਚ ਰਹੇ ਸੀ ਵੀ ਸਾਡੇ ਪੰਜਾਬ ਦੀ ਧਰਤੀ ਤੇ ਕਿੱਦਣ ਏਅਰਪੋਰਟ ਕੋਈ ਚੱਲੂਗਾ ਤੇ ਅਸੀਂ ਉਹਦਾ ਲਾਭ ਉਠਾਵਾਂਗੇ। ਮੈਂ ਤਾਂ ਸਮੂਹ ਦੇਸ਼ ਵਾਸੀਆਂ ਨੂੰ, ਵਿਦੇਸ਼ ਵਾਸੀਆਂ ਨੂੰ ਅਪੀਲ ਕਰਦਾ ਵੀ ਜਿਹੜੇ ਬਾਹਰ ਬੈਠੇ ਲੋਕ ਉਹ ਵੀ ਆਪਦੇ ਰਿਸ਼ਤੇਦਾਰਾਂ ਨੂੰ ਇਹੋ ਜਿਹੇ ਬੰਦੇ ਦੇ ਹੱਕ 'ਚ ਵੋਟ ਪਾਉਣ ਦੀ ਅਪੀਲ ਕਰਨ ਜਿਹੜਾ ਤੁਹਾਡੇ ਬੱਚਿਆਂ ਦਾ ਫਿਊਚਰ ਬਣਾ ਗਿਆ। ਏਅਰਪੋਰਟ, ਰੇਲਵੇ ਸਟੇਸ਼ਨ, ਇੰਨੇ ਇੰਨੇ ਵੱਡੇ ਵੱਡੇ, ਮਤਲਬ ਵਿਜ਼ਨਰੀ ਬੰਦਾ ਹੈ, ਕੰਮ ਕਰਨ ਵਾਲੇ ਬੰਦੇ ਨੇ। ਇਹਨਾਂ ਨੂੰ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ ਤਾਂ ਕਿ ਲੁਧਿਆਣੇ ਦੀ, ਪੰਜਾਬ ਦੀ ਸੂਰਤ ਬਦਲ ਸਕੇ।
ਲਗਾਤਾਰ ਜਿਹੜੀ ਹੰਗਾਮੀ ਬੈਠਕਾਂ ਕੀਤੀ ਜਾ ਰਹੀ ਹੈ, ਸੰਜੀਵ ਅਰੋੜਾ ਨੂੰ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜਾ ਇਹ ਜਿਮਨੀ ਚੋਣ ਹੋ ਰਹੀ ਹੈ, ਜਿਹਦਾ ਉੱਨੀ ਤਰੀਕ ਨੂੰ ਵੋਟਾਂ ਪੈਣੀਆਂ ਨੇ, ਸੰਜੀਵ ਅਰੋੜਾ ਜੀ ਪੂਰੇ ਵੈਸਟ ਹਲਕੇ ਦੇ ਵਿੱਚ ਆਪਣਾ ਤੂਫਾਨੀ ਦੌਰਾ ਕਰ ਰਹੇ ਨੇ। ਲੋਕਾਂ ਦਾ ਅਥਾਹ ਪਿਆਰ ਮਿਲ ਰਿਹਾ ਜੀ ਇਹਨਾਂ ਨੂੰ। ਜਿੱਥੇ ਵੀ ਤੁਸੀਂ ਇਹਨਾਂ ਦਾ ਕੋਈ ਜਲਸਾ, ਕੋਈ ਮੀਟਿੰਗ ਹੁੰਦੀ ਆ, ਦੇਖੋ ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਉੱਥੇ ਮਿਲਦੇ ਆ। ਘੰਟਾ ਘੰਟਾ, ਦੋ ਦੋ ਘੰਟੇ ਅਰੋੜਾ ਸਾਹਿਬ ਦੀ ਵੇਟ ਕਰਦੇ ਆ, ਕਿਉਂਕਿ ਰੁਝੇਵੇਂ ਬਹੁਤ ਨੇ। ਇੱਕ ਇੱਕ ਮੀਟਿੰਗ ਲੇਟ ਹੋ ਗਈ, ਅੱਗੇ ਤੋਂ ਅੱਗੇ ਲੇਟ ਹੁੰਦੀ ਜਾਂਦੀ, ਲੇਕਿਨ ਫਿਰ ਵੀ ਅਰੋੜਾ ਲੋਕਾਂ ਨੂੰ ਇੰਨਾ ਪਿਆਰ ਆ ਅਰੋੜਾ ਸਾਹਿਬ ਨਾਲ ਕਿ ਉਹ ਜਦ ਤੱਕ ਅਰੋੜਾ ਸਾਹਿਬ ਦੀ ਗੱਲ ਨਹੀਂ ਸੁਣਦੇ, ਉਹਨਾਂ ਦਾ ਭਾਸ਼ਣ ਨਹੀਂ ਸੁਣਦੇ, ਜਦ ਤੱਕ ਉਹ ਜਾਂਦੇ ਨਹੀਂ। ਇੱਥੋਂ ਇਸੇ ਤੋਂ ਹੁੰਦਾ ਵੀ ਲੋਕ ਚਾਹੁੰਦੇ ਨੇ ਵੀ ਅਰੋੜਾ ਸਾਹਿਬ ਇਸ ਹਲਕੇ ਦੀ ਨੁਮਾਇੰਦਗੀ ਕਰਨ, ਹਲਕੇ ਦੀ ਨੁਮਾਇੰਦਗੀ ਦੇ ਨਾਲ ਨਾਲ ਪੂਰੇ ਲੁਧਿਆਣੇ ਦੀ, ਪੰਜਾਬ ਦੀ ਨੁਮਾਇੰਦਗੀ ਕਰਨ। ਅੱਜ ਉਹਨਾਂ ਦੇ ਕੋਲ ਕੰਮ ਕਰਾਉਣ ਵਾਲੇ ਜ਼ਰੂਰੀ ਨਹੀਂ ਵੈਸਟ ਹਲਕੇ ਦੇ ਆਉਂਦੇ ਆ, ਬਾਕੀ ਹਲਕਿਆਂ ਦੇ ਵੀ ਆਉਂਦੇ ਆ, ਪੰਜਾਬ ਹੋਰ ਪੰਜਾਬ ਦੇ ਹੋਰ ਹਲਕਿਆਂ ਤੋਂ ਵੀ ਆਉਂਦੇ ਨੇ। ਅਰੋੜਾ ਸਾਹਿਬ ਕਿਸੇ ਨੂੰ ਕੰਮ ਤੋਂ ਨਾ ਨਹੀਂ ਕਰਦੇ, ਜਿਹੜਾ ਵੀ ਕੋਈ ਕੰਮ ਲੈ ਕੇ ਆਉਂਦਾ ਉਸੇ ਟਾਈਮ ਉਹਨੂੰ ਹੱਲ ਕਰਦੇ ਆ।
ਤੇ ਕਿੰਨੀ ਲੀਡ ਨਾਲ ਜਿਤਾ ਰਹੇ ਹੋ ਜੇਕਰ ਹਲਕਾ ਵੈਸਟ ਦੀ ਗੱਲ ਕਰੀਏ, ਜੋ ਜੋ ਮਾਹੌਲ ਚੱਲ ਰਿਹਾ?
ਦੇਖੋ ਜੀ, ਪਹਿਲਾਂ ਪਹਿਲਾਂ ਜੋ ਮਾਹੌਲ ਚੱਲ ਰਿਹਾ, ਇਹ ਤੀਹ ਪੈਂਤੀ ਹਜ਼ਾਰ ਦੀ ਵੀ ਲੀਡ ਤੋਂ ਵੀ ਉੱਪਰ ਜਿੱਤਣਗੇ ਜੀ, ਜੋ ਮਾਹੌਲ ਚੱਲ ਰਿਹਾ, ਕਿਉਂਕਿ।